ਬੀਤੇ ਕੱਲ੍ਹ ਪੰਜਾਬ ਦੇ ਮੁੱਖ ਮੰਤਰੀ ਬਟਾਲਾ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਇੱਕ ਸ਼ੂਗਰ ਮਿਲ ਦੇ ਵਿੱਚ ਨਵੇਂ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਗਿਆ। ਉੱਥੇ ਮੁੱਖ ਮੰਤਰੀ ਮਾਨ ਦੇ ਵੱਲੋਂ ਧਾਕੜ ਸਪੀਚ ਦਿੱਤੀ ਗਈ ਤੇ ਨਾਲ ਹੀ ਉਹਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਤਿੱਖੇ ਨਿਸ਼ਾਨੇ ਸਾਧੇ ਗਏ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਟੁੱਟੀ ਲੱਤ ਦਾ ਜ਼ਿਕਰ ਕੀਤਾ ਤੇ ਨਾਲ ਹੀ ਟਿੱਚਰ ਕੀਤੀ, ਜਿਸ ਤੋਂ ਬਾਅਦ ਹੁਣ ਸੀਐਮ Bhagwant Maan ਦੀਆਂ ਉਹ ਰੀਲਸ ਜਿਹੜੀਆਂ ਨੇ ਕਾਫੀ ਵਾਇਰਲ ਹੋ ਰਹੀਆਂ ਨੇ ਤੇ ਇਸ ਦੇ ਵਿਚਕਾਰ ਹੁਣ ਰਾਜ ਸਿੰਘ ਖਾਲਸਾ ਮੁੱਖ ਮੰਤਰੀ ਮਾਨ ਨੂੰ ਘੇਰਦੇ ਨਜ਼ਰ ਆ ਰਹੇ ਨੇ। ਉਹਨਾਂ ਨੇ ਮੁੱਖ ਮੰਤਰੀ ਮਾਨ ਤੇ ਤਿੱਖੇ ਨਿਸ਼ਾਨੇ ਸਾਧੇ ਤੇ ਨਾਲ ਹੀ ਕਿਹਾ ਕਿ ਤੁਸੀਂ ਤਾਂ ਬਾਦਲਾਂ ਤੋਂ ਵੀ ਟੱਪ ਗਏ ਹੋ, ਤੁਸੀਂ ਸਿੱਖ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ, ਨਾਲ ਹੀ ਪੰਜਾਬ ਦੇ ਪਾਣੀ ਤੱਕ ਵੇਚ ਦਿੱਤੇ ਨੇ। ਹੋਰ ਮੁੱਖ ਮੰਤਰੀ ਮਾਨ ਨੂੰ ਉਹਨਾਂ ਨੇ ਕੀ ਕੁਝ ਕਿਹਾ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਉਹ ਕੰਮ ਤੂੰ ਵੀ ਬੁੱਚੜਾਂ ਵਾਲੀ ਕਰ ਰਿਹਾ ਹੈ। ਤੂੰ ਕਿਹੜਾ ਚੰਗਾ ਕੰਮ ਕਰ ਰਿਹਾ? ਦੱਸ ਤਾਂ ਦੇ, ਕਿਹੜਾ ਚਾਨਣਾ ਤਾਂ ਪਾ ਦੇ। ਮੈਂ ਕਹਿਣਾ ਵੀ ਸੁਖਬੀਰ ਬਾਦਲ ਗੁਨਾਹਗਾਰ ਹੈ, ਬਹੁਤ ਗਲਤੀਆਂ ਕੀਤੀਆਂ, ਅਕਾਲ ਤਖਤ ਸਾਹਿਬ ਨੇ ਸਜ਼ਾ ਦਿੱਤੀ ਹੈ, ਅਗਲਾ ਭੁਗਤ ਰਿਹਾ। ਮੈਂ ਕੋਈ ਉਹਨਾਂ ਦੇ ਹੱਕ 'ਚ ਨਹੀਂ, ਇਹ ਸਜ਼ਾ ਬਣਦੀ ਸੀ। ਪਰ ਉਹ ਬੁੱਚੜਾ, ਉਹ ਤੇਰੇ ਬੁੱਚੜਾਂ ਵਾਲੇ ਕੰਮ ਸੱਜ ਤਾਂ ਬੋਲੇ, ਕਹਿੰਦਾ ਸਾਨੀ ਕੀ ਬੋਲੇ ਯਾਰ। ਉਹ ਤੂੰ ਤਾਂ ਉਹਨਾਂ ਤੋਂ ਵੀ ਜ਼ਿਆਦੇ ਬੁੱਚੜ ਨਿਕਲਿਆ ਭਗਵੰਤ ਸਿਆਂ, ਉਹਨਾਂ ਤੋਂ ਵੀ ਜ਼ਿਆਦੇ। ਸਿੱਖ ਕੌਮ ਤੂੰ ਨਹੀਂ ਛੱਡੀ, ਐਨਐਸਏ ਲਾ ਕੇ ਸਾਡੇ ਮੁੰਡੇ ਡਿਬਰੂਗੜ੍ਹ ਤੂੰ ਪਹੁੰਚਾਤੇ, ਤਰਨ ਤਾਰਨ ਬੁੱਢੇ ਦਲ ਦੇ ਗੁਰਦੁਆਰੇ ਦੇ ਵਿੱਚ ਗੋਲੀਆਂ ਤੈਂ ਚਲਾਤੀਆਂ, ਬੇਅਦਬੀ ਦਾ ਇਨਸਾਫ ਤੇਥੋਂ ਨਹੀਂ ਦਿੱਤਾ ਗਿਆ। ਓਏ ਬੁੱਚੜਾ, ਤੂੰ ਕੀਤਾ ਕੀ ਹੈ ਪੰਜਾਬ ਦੇ ਲਈ? ਤੂੰ ਵੀ ਇੱਕ ਦਿਨ ਇਸੇ ਜਗ੍ਹਾ ਤੇ ਹੋਵੇਂਗਾ। ਤੂੰ ਵੀ ਆ ਜਿਹੜੇ ਉੱਚੇ ਕਹਿੰਦਾ ਨਾ, ਉੱਚੇ ਬੋਲ ਨਾ ਬੋਲੀਏ ਕਰਤਾਰੋਂ ਡਰੀਏ, ਜਿੰਨੇ ਬੋਲ ਉੱਚੇ ਤੂੰ ਬੋਲਦਾ, ਜਿੰਨਾ ਹੰਕਾਰ ਤੇਰੇ 'ਚ ਹੈ, ਮੈਂ ਕਹਿੰਦਾ ਇੰਨਾ ਕਦੇ ਕਿਸੇ 'ਚ ਦੇਖਿਆ ਨਹੀਂ, ਪਹਿਲਾਂ ਦੀਆਂ ਸਰਕਾਰਾਂ 'ਚ ਹੈ ਨਹੀਂ ਸੀ। ਤੇ ਉੱਤੋਂ ਆ ਜਿਹੜੇ ਭਗਤਾਂ ਨੇ ਗਾਣਾ ਲਾਇਆ, ਕਹਿੰਦੇ ਵੰਡਣ ਵਾਲੇ ਵੰਡ ਗਏ ਪੰਜ ਦਰਿਆਵਾਂ ਨੂੰ। ਓਏ ਭਗਤੋ, ਓਏ ਭੇਡੋ, ਓਏ ਪਰਸਿਓਂ ਮੋਰਚਾ ਲੜ ਕੇ ਹਟਿਆ ਉਹ ਲੁਧਿਆਣੇ ਦਰਿਆ ਵਾਲਾ, ਕਾਲੇ ਪਾਣੀ ਵਾਲਾ। ਓਏ ਇਸੇ ਤੁਹਾਡੇ Bhagwant Maan ਨੇ, ਬੁੱਚੜ ਨੇ ਕੀ ਕੁਛ ਕਰਾਇਆ? ਭਈਆਂ ਦੀਆਂ ਸਟੇਜਾਂ ਲਵਾਈਆਂ ਨੇ ਤੇ ਪੰਜਾਬ ਦੇ ਲੋਕਾਂ ਨੂੰ ਕੁੱਟਿਆ ਤੇ ਜ਼ਿਆਦਾਤਰ ਟਾਰਗੇਟ ਕੀਤੇ ਦਮਾਲੇ ਵਾਲੇ ਸਿੰਘ। ਹਲੇ ਤਾਂ ਬੜਾ ਟਾਈਮ ਹੀ ਲੰਘਿਆ, ਦੋ ਦਿਨ ਹੀ ਹੋਏ ਨੇ ਬੁੱਚੜਪੁਣਾ ਕਰੇ ਨੂੰ। ਡਾਂਗਾਂ ਨਾਲ ਅਸੀਂ ਕੁੱਟੇ ਤੇ ਭਈਆਂ ਨੂੰ ਪ੍ਰਾਹੁਣੇ ਬਣਾ ਕੇ ਉੱਥੇ ਸਟੇਜ ਲਵਾ ਕੇ ਦਿੱਤੀ। ਇਹ ਬੁੱਚੜ ਵਾਲਾ ਕੰਮ ਨਹੀਂ ਤੇ ਹੋਰ ਕੀ ਹੈ ਬਈ? ਇਹ ਦੱਸੋ ਹੋਰ ਕੀ ਹੈ? ਸ਼ਰੇਆਮ ਡੈਂਗ ਫੈਕਟਰੀਆਂ ਵਾਲਿਆਂ ਤੋਂ ਪੰਜਾਬੀਆਂ ਨੂੰ ਧਮਕੀਆਂ ਦਵਾਈਆਂ ਜਾ ਰਹੀਆਂ ਨੇ। ਇਸੇ Bhagwant Maan ਨੇ ਸਪੈਸ਼ਲ ਉਹਨਾਂ ਨੂੰ ਲੰਗਰ ਤਿਆਰ ਕਰਕੇ ਦਿੱਤਾ। ਇਸੇ Bhagwant Maan ਨੇ ਸਪੈਸ਼ਲ ਸਿੱਖ ਕੌਮ ਤੇ ਐਨਐਸਏ ਲਾਈ ਮੁੰਡਿਆਂ ਤੇ। ਇਸੇ Bhagwant Maan ਨੇ ਕਿਸਾਨ ਮੰਡੀਆਂ 'ਚ ਰੁਲਦਾ ਰਿਹਾ ਇਸੇ Bhagwant Maan ਕਰਕੇ।
ਸਾਡੇ ਕਿਸਾਨਾਂ ਨੂੰ ਵਿਹਲੜ ਦੱਸਿਆ ਇਸੇ Bhagwant Maan ਨੇ। ਸਾਡੇ ਕਿਸਾਨਾਂ ਨੂੰ ਜਗ੍ਹਾ ਵਜ੍ਹਾ ਨਹੀਂ, ਜਗ੍ਹਾ ਦੇਖ ਕੇ ਧਰਨੇ ਲਾਉਣ ਵਾਲੇ ਉੱਚੇ ਬੋਲ ਇਹਨੇ ਬੋਲੇ ਬੁੱਚੜ ਨੇ, ਤੇ ਹਜੇ ਗੱਲਾਂ ਕਰਦਾ ਯਾਰ ਬਾਦਲ ਕਹਿੰਦੀਆਂ। ਹੋਰ ਕੋਈ ਬੋਲਦੇ ਠੀਕ ਹੈ ਉਹ, ਪਰ ਤੂੰ ਤਾਂ ਆਪ ਇਹਨਾਂ ਤੋਂ ਵੱਡਾ ਦੋਸ਼ੀ ਆ, ਤੂੰ ਤਾਂ ਇਹਨਾਂ ਤੋਂ ਵੀ ਟੱਪਿਆ ਖੜਾ ਹੈ। ਤੈਂ ਤਾਂ ਕੋਈ ਕਸਰ ਛੱਡੀ ਨਹੀਂ ਪੰਜਾਬ ਨੂੰ ਉਜਾੜਨ ਚ, ਪਾਣੀ ਤੈਂ ਵੇਚਤੇ, ਸਿੱਖਾਂ ਤੇ ਹਮਲੇ ਤੂੰ ਕਰਤੇ, ਚਿੱਟਾ ਸ਼ਰੇਆਮ ਵਿਕ ਰਿਹਾ, ਬੇਅਦਬੀ ਦਾ ਇਨਸਾਫ ਤੇਥੋਂ ਨਹੀਂ ਹੋਇਆ। ਤੂੰ ਇੱਥੋਂ ਪੰਜਾਬ ਦਾ ਪੈਸਾ ਦਿੱਲੀ ਲਿਜਾ ਰਿਹਾ ਹੈ, ਓਏ ਭਈਆਂ ਨੂੰ ਸਾਡੇ ਸਿਰ ਤੇ ਬਿਠਾਤਾ ਲਿਆ ਕੇ। ਓਏ ਤੂੰ ਗੱਲਾਂ ਕਰੇਂਗਾ ਯਾਰ, ਤੂੰ ਗੱਲਾਂ ਕਰੇਂਗਾ? ਭਗਵੰਤ ਸਿਆਂ, ਤੂੰ ਕਾਬਲ ਨਹੀਂ ਆ ਇਹਨਾਂ ਗੱਲਾਂ ਦੇ, ਇਹ ਗੱਲਾਂ ਤੇਰੇ ਮੂੰਹੋਂ ਸੱਜਦੀਆਂ ਨਹੀਂ। ਤੇ ਤੇਰੀਆਂ ਭੇਡਾਂ, ਮੈਂ ਹੈਰਾਨ ਆ ਇਹਨਾਂ ਭੇਡਾਂ ਦੇ। ਕਈ ਭੇਡਾਂ ਤਾਂ ਅੰਮ੍ਰਿਤਧਾਰੀ ਗਾਤਰੇ ਪਾ ਕੇ ਦਾੜੇ ਪ੍ਰਕਾਸ਼ ਕਰਕੇ ਅੰਮ੍ਰਿਤਧਾਰੀ ਹੋ ਕੇ ਤੇਰੇ ਮਗਰ ਮੈਂ ਮੈਂ ਕਰਦੀਆਂ ਫਿਰਦੀਆਂ ਨੇ। ਬੜੇ ਪਹਿਲਾਂ ਬਾਦਲ ਕਿਆਂ ਨੂੰ ਬੋਲਦੇ ਸੀ, ਬੜੇ ਉਹਨਾਂ ਦੇ ਵਰਕਰਾਂ ਨੂੰ ਬੋਲਦੇ ਸੀ, ਬੜੇ Congress ਨੂੰ ਕਹਿੰਦੇ ਸੀ, ਅੱਜ ਉਹ ਭੇਡਾਂ ਤੇਰੇ ਮਗਰ ਲੱਗੀਆਂ ਫਿਰਦੀਆਂ ਨੇ। ਓਏ ਥੂ ਲਾਹਨਤ ਇਹੋ ਜਿਹੇ ਲੋਕਾਂ ਤੇ ਜਿਹੜੇ ਚੌਧਰ ਦੀ ਖਾਤਰ, ਚੌਧਰ ਦੀ ਖਾਤਰ ਓਏ ਸਿੱਖੀ ਦੇ ਦੁਸ਼ਮਣਾਂ ਦੇ ਨਾਲ ਰਲੇ ਫਿਰਦੇ ਆ। ਇਹੋ ਜਿਹੇ ਬੰਦੇ ਕਲੰਕ ਹੁੰਦੇ ਆ, ਕਲੰਕ ਪੰਜਾਬ ਦੇ ਲਈ ਤੇ ਕੌਮ ਦੇ ਲਈ। ਇਹੋ ਜਿਹੇ ਬੰਦੇ ਆਰਐਸਐਸ ਦੇ ਨੀਤੀਆਂ ਤੇ ਚੱਲਦੇ ਹੁੰਦੇ ਆ ਤੇ ਆਰਐਸਐਸ ਵਾਲੇ ਹੁੰਦੇ ਆ ਜਿਹੜੇ ਤੇਰੇ ਮਗਰ ਲੱਗੇ ਫਿਰਦੇ ਅੱਜ ਵੀ ਅੰਮ੍ਰਿਤਧਾਰੀ। ਓਏ ਉਹਨਾਂ ਨੂੰ ਯਾਦ ਨਹੀਂ ਆਉਂਦੀ ਐਨਐਸਏ, ਉਹਨਾਂ ਨੂੰ ਯਾਦ ਨਹੀਂ ਆਉਂਦੀ ਚੁਰਾਸੀ ਵਰਗਾ ਮਾਹੌਲ ਤੂੰ ਬਣਾਤਾ ਸੀ ਪੰਜਾਬ 'ਚ ਜਦੋਂ ਗ੍ਰਿਫਤਾਰੀ ਕੀਤੀ ਆ ਸਾਡੇ ਪੰਜਾਬੀ ਸਿੱਖ ਮੁੰਡਿਆਂ ਦੀ, ਯਾਦ ਨਹੀਂ ਆਉਂਦੀ ਉਹਨਾਂ ਦੇ, ਕਿਉਂਕਿ ਉਹ ਵੀ ਤੇਰੇ ਨਾਲ ਬੁੱਚੜਾ ਬੁੱਚੜੀ ਬਣ ਗਏ ਨੇ। ਭਗਵੰਤ ਸਿਆਂ, ਤੂੰ ਤਾਂ ਇਹ ਗੱਲਾਂ ਨਾ ਕਰ ਤਾਂ ਠੀਕ ਹੈ, ਉਹ ਤੈਂ ਕੋਈ ਕਸਰ ਨਹੀਂ ਛੱਡੀ ਓਏ ਭਰਾਵਾ, ਤੈਂ ਸਾਨੂੰ ਉਜਾੜਨ 'ਚ ਕੋਈ ਕਸਰ ਨਹੀਂ ਛੱਡੀ। ਤੂੰ ਸਿੱਖ ਕੌਮ ਨਾਲ ਆਡਾ ਲਾਇਆ, ਮੱਥਾ ਲਾਇਆ, ਹਾਲਾਤ ਭਗਵੰਤ ਸਿਆਂ ਤੇਰੇ ਵੀ ਹੀ ਹੋਣਗੇ। ਅੱਜ ਨੋਟ ਕਰ ਲਓ, ਸਕਰੀਨ ਰਿਕਾਰਡਿੰਗ ਕਰਕੇ ਰੱਖ ਲਓ, ਇੱਕ ਨਾ ਇੱਕ ਦਿਨ ਅਕਾਲ ਤਖਤ ਸਾਹਿਬ ਸਜ਼ਾ ਦੇਊਗਾ ਇਸੇ Bhagwant Maan ਨੂੰ। ਤੇ ਸੁਖਬੀਰ ਬਾਦਲ ਵਾਲੀ ਜਿਹੜੀ ਕੁਰਸੀ ਹੈ, ਜੋ ਅੰਦਰ ਬੈਠਾ ਸੁਖਬੀਰ ਬਾਦਲ ਮਾਫੀਆਂ ਮੰਗ ਰਿਹਾ ਆਪਣੇ ਗੁਨਾਹਾਂ ਦੀਆਂ, ਗਲਤੀਆਂ ਦੀਆਂ, ਉਸੇ ਕੁਰਸੀ ਤੇ ਕਦੇ Bhagwant Maan ਬੈਠਾ ਹੋਊਗਾ। ਇਹ ਗੱਲ ਯਾਦ ਰੱਖਿਓ, ਕਿਉਂਕਿ ਉਹਨਾਂ ਤੋਂ ਵੀ ਵੱਡਾ ਦੋਸ਼ੀ ਹੈ, ਉਹਨਾਂ ਤੋਂ ਵੀ ਵੱਡਾ ਦੋਸ਼ੀ ਹੈ।
ਅਸੀਂ ਤਾਂ ਖੁਦ ਦੇਖ ਚੁੱਕੇ ਹਾਂ ਉਹ ਪਰਸੋਂ ਲੁਧਿਆਣੇ ਜਦੋਂ ਸਾਡੇ ਡਾਂਗਾਂ ਵੱਜਦੀਆਂ ਤੀ ਤਾਂ ਇੱਥੋਂ ਕਲੇਜਾ ਚੀਰਿਆ ਜਾਂਦਾ ਸੀ। ਦੂਜੇ ਪਾਸੇ ਭਈਆਂ ਨੂੰ ਪ੍ਰਾਹੁਣੇ ਬਣਾ ਕੇ, ਓਏ ਪੰਜਾਬ ਦੇ ਪ੍ਰਾਹੁਣੇ ਬਣਾ ਕੇ ਉਹਨਾਂ ਦੀਆਂ ਸਟੇਜਾਂ ਲਵਾਈਆਂ ਜਾਂਦੀਆਂ ਸੀ। ਅਸੀਂ ਉਹਦੇ ਦੇਖਿਆ, ਕਿਉਂਕਿ ਉਹਦੇ ਤੇਰੇ ਭਗਤਾਂ ਵਾਲੇ ਨਹੀਂ ਦੇਖਿਆ। ਤੇਰੇ ਭਗਤ ਸਿਰਫ ਤੇਰੇ ਪ੍ਰੋਗਰਾਮ 'ਚ ਹੀ ਆ ਸਕਦੇ ਆ, ਜਾਗਦੀਆਂ ਜ਼ਮੀਰ ਵਾਲਿਆਂ ਪ੍ਰੋਗਰਾਮਾਂ 'ਚ ਜਾ ਨਹੀਂ ਸਕਦੇ, ਉਹਨਾਂ ਦੀ ਜ਼ਮੀਰ ਜਾਗਦੀ ਨਹੀਂ, ਕਿਉਂਕਿ ਬੁੱਚੜਾਂ ਦੇ ਚੇਲੇ ਬੁੱਚੜੀ ਹੁੰਦੇ ਆ। ਕਈ ਪਿੰਡਾਂ ਦੇ ਵਿੱਚ, ਲੁਧਿਆਣੇ ਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਜਾਂ ਇੱਧਰ ਫਰੀਦਕੋਟ ਦੇ ਪਿੰਡਾਂ ਦੇ ਵਿੱਚ ਜਾਂ ਕਈ ਸਾਡੇ ਸੰਗਰੂਰ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਮੈਨੂੰ ਮੁੰਡਿਆਂ ਨੇ ਦੱਸਿਆ ਕਿ ਬਾਈ ਸਾਡੇ ਪਿੰਡਾਂ ਦੇ ਸਰਪੰਚਾਂ ਨੇ ਟੌਟਪਣਾ ਕੀਤਾ, ਟੌਟਪਣਾ। ਪਿੰਡ ਦੇ ਸਰਪੰਚਾਂ ਨੇ ਦੱਸਿਆ ਕਿ ਫਲਾਣਾ ਫਲਾਣਾ ਬੰਦਾ ਮੋਰਚੇ 'ਚ ਜਾਊ। ਕਈ ਬੰਦੇ ਮੇਰੇ ਨਾਲ ਇਸ ਗੱਲ ਤੇ ਲੜ ਪੈਂਦੇ ਹੁੰਦੇ ਆ ਕਿ ਬਾਈ ਉਤਰੀਆਂ ਵੋਟਾਂ ਅਲੱਗ ਹੁੰਦੀਆਂ ਨੇ, ਪਿੰਡਾਂ ਵਾਲੀਆਂ ਵੋਟਾਂ ਅਲੱਗ ਹੁੰਦੀਆਂ ਨੇ। ਮੈਂ ਉਹਨਾਂ ਨੂੰ ਕਹਿਣਾ ਹੁੰਦਾ ਬੁੱਚੜਾਂ ਦੇ ਚੇਲੇ ਬੁੱਚੜੀ ਹੁੰਦੇ ਹੁੰਦੇ ਆ ਓਏ, ਟੌਟਾਂ ਦੇ ਚੇਲੇ ਟੌਟ ਹੀ ਨਿਕਲਦੇ ਹੁੰਦੇ ਆ। ਇਹ ਜਿਹੜੇ ਨਵੇਂ ਸਰਪੰਚ ਬਣੇ ਆ ਨਾ ਕੁਝ ਕੁ ਪਿੰਡਾਂ ਦੇ ਆ ਝਾੜੂ ਵਾਲੇ, ਇਹਨਾਂ ਨੇ ਜਿੰਨੇ ਮੁੰਡਿਆਂ ਨੇ ਲੁਧਿਆਣੇ ਮੋਰਚੇ 'ਚ ਜਾਣਾ ਸੀ ਟੌਟਪਣਾ ਕੀਤਾ ਵੀ ਆਹ ਬੰਦਾ ਜਾਊਗਾ, ਇਹਨਾਂ ਨੂੰ ਚੱਕ ਲਓ ਜੀ ਕਰੋ। ਇਹੋ ਜਿਹੀ ਤਾਂ ਇਹਨਾਂ ਦੀ ਔਕਾਤ ਹੈ, ਇੰਨੀ ਕੁ ਤਾਂ ਇਹਨਾਂ ਦੀ ਜ਼ਮੀਰ ਜਾਗਦੀ ਹੈ, ਕਿਉਂਕਿ ਨਵੇਂ ਆ, ਜਾਣਦਾ ਕੋਈ ਹੈ ਨਹੀਂ, ਪਹਿਚਾਣ ਬਣਾਉਣੀ ਹੈ, ਪਹਿਚਾਣ ਪੁਲਿਸ ਪੁਲਿਸ ਦੀ ਫਿਰ ਟੌਟਪਣਾ ਕਰਕੇ ਬਣੂ। ਆਹ ਕੁਛ ਕੀਤਾ ਤੇ ਆਹ ਬੋਲ ਭਗਵੰਤ ਸਿਆਂ ਤੇਰੇ ਮੂੰਹੋਂ ਜੱਚਦੇ ਨਹੀਂ, ਬਿਲਕੁਲ ਹੀ ਨਹੀਂ ਜੱਚਦੇ ਯਾਰ। ਉਹ ਤੂੰ ਸਿੱਖਾਂ ਨੂੰ ਵੀ ਆਪਦਾ ਦੁਸ਼ਮਣ ਸਮਝਦਾ, ਪੂਰਾ ਟਾਰਗੇਟ ਕਰਦਾ। ਸਾਡੀਆਂ ਮਾਵਾਂ ਅੰਮ੍ਰਿਤਸਰ ਬੈਠੀਆਂ ਰਹੀਆਂ, ਅੰਮ੍ਰਿਤਪਾਲ ਦੀ ਮਾਂ ਭੁੱਖੀ ਬੈਠੀ ਰਹੀ ਕਿੰਨੇ ਦਿਨ, ਉਹ ਤੂੰ ਸਾਰ ਤੱਕ ਨਹੀਂ ਲਈ ਓਏ ਪਾਪੀਆ। ਓਏ ਮਾਂ ਜਿਹਨੇ ਭੁੱਖ ਹੜਤਾਲ ਰੱਖੀ ਹੋਵੇ ਆਪਣੇ ਪੁੱਤਾਂ ਖਾਤਰ, ਤੇ ਤੂੰ ਤੇਰਾ ਇੱਕ ਵੀ ਬੰਦਾ ਸਰਕਾਰ ਦਾ ਜਾਂ ਤੇਰਾ ਕੋਈ ਵੀ ਵਰਕਰ ਇੱਕ ਵੀ ਬੰਦਾ ਨਹੀਂ ਪਹੁੰਚਿਆ ਓਏ। ਤੁਸੀਂ ਗੱਲਾਂ ਕਰਦੇ ਹੋ, ਤੁਸੀਂ ਕਹਿੰਦੇ ਹੋ ਵੀ ਬਾਦਲ ਕੇ ਗਦਾਰ ਨੇ, ਉਹ ਤੁਸੀਂ ਤਾਂ ਉਦੋਂ ਵੀ ਵੱਡੇ ਗਦਾਰ ਹੋ, ਤੁਸੀਂ ਤਾਂ ਆਰਐਸਐਸ ਵਾਲੇ ਹੋ, ਤੇਰੀਆਂ ਤਾਰਾਂ ਨਾਗਪੁਰ ਜੁੜੀਆਂ ਨੇ, ਦਿੱਲੀ ਵਾਲੇ ਕੇਜਰੀਵਾਲ ਦਾ ਤੂੰ ਦਲਾਲ ਬਣ ਕੇ ਪੰਜਾਬ ਨੂੰ ਲੁੱਟ ਰਿਹਾ ਯਾਰ। ਏਦੂ ਵੱਡੀ ਗੱਲ ਕੀ ਹੋਊ, ਏਦੂ ਵੱਡਾ ਪਾਪ ਕੀ ਹੋਊਗਾ, ਪੰਜਾਬ ਦਾ ਬਣ ਕੇ ਤੂੰ ਪੰਜਾਬ ਨੂੰ ਲੁੱਟ ਰਿਹਾ। ਇਹ ਤਾਂ ਸਾਡੇ ਲੋਕਾਂ ਦੀਆਂ ਜ਼ਮੀਰਾਂ ਨਹੀਂ ਜਾਗਦੀਆਂ, ਭੇਡਾਂ ਬਣ ਗਏ ਭੇਡਾਂ, ਤੇਰੇ ਪਿੱਛੇ ਲੱਗ ਗਿਆ, ਤਿੰਨ ਸੀਟਾਂ ਹੁਣ ਜਿਤਾਤੀਆਂ, ਤਾਜ਼ਾ ਤਾਜ਼ਾ ਮੰਡੀਆਂ 'ਚ ਰੁਲੇ ਨੇ, ਮੱਛਰਾਂ ਨੇ ਗਿੱਟੇ ਖਾਦੇ ਐ, ਢੂਈਆਂ ਕੁੱਬੀਆਂ ਹੋ ਗਿਆ ਮੰਡੀਆਂ 'ਚ, ਹਫ਼ਤੇ ਹਫ਼ਤੇ ਬਾਰਾਂ ਬਾਰਾਂ ਦਿਨਾਂ ਬਾਅਦ ਮੁੜਿਆ। ਜੇ ਹਜੇ ਵੀ ਤੈਨੂੰ ਵੋਟਾਂ ਪਾਉਣਗੇ, ਮੈਂ ਕਹਣਾ ਫਿਰ ਉਹ ਲਾਹਨਤੀ ਲੋਕ, ਉਹ ਲਾਹਨਤੀ ਲੋਕ ਕਦੇ ਪੰਜਾਬ ਦੇ ਨਹੀਂ ਹੋ ਸਕਦੇ, ਸਾਡੀ ਕੌਮ ਦੇ ਨਹੀਂ ਹੋ ਸਕਦੇ। ਉਹ ਸਿਰਫ ਇਕੱਲੀ ਚੌਧਰਤਾ ਕਰ ਸਕਦੇ ਐ, ਪਰ ਉਹ ਪੰਜਾਬ ਨਾਲ, ਕੌਮ ਨਾਲ ਉਹਨਾਂ ਦਾ ਕੋਈ ਲਗਾਅ ਨਹੀਂ, ਪਾਣੀਆਂ ਨਾਲ ਕੋਈ ਲਗਾਅ ਨਹੀਂ ਹੋ ਸਕਦਾ। ਗੱਲ ਪੰਜ ਦਰਿਆਵਾਂ ਦੀ ਆ ਗਾਣੇ ਦੇ ਵਿੱਚ ਕੀਤੀ ਹੈ, ਮੈਂ ਤਾਂ ਇਕੱਲਾ ਹੀ ਹੱਸੀ ਗਿਆ ਕਿ ਯਾਰ ਕਿਹੜੇ ਬੰਦੇ ਪੰਜ ਦਰਿਆਵਾਂ ਦੀ ਗੱਲ ਕਰ ਰਹੇ ਨੇ ਉਹ ਪੰਜਾਬ ਦੀ ਧਰਤੀ ਦੀ, ਜਿਹੜੇ ਕਦੇ ਆਪ ਪਹਿਲਾਂ ਬੁੱਢੇ ਦਰਿਆ ਤੇ ਜਾ ਕੇ ਕਹਿੰਦੇ ਹੁੰਦੇ ਸੀ ਇਹ ਕਾਲਾ ਪੀਲੀਆ, ਇਹ ਜ਼ਹਿਰ ਹੈ, ਇਹ ਕੈਂਸਰ ਹੈ, ਤੇ ਅੱਜ ਉਹ ਖੁਦ ਕੁਰਸੀ ਤੇ ਬੈਠੇ ਨੇ ਤੇ ਅੱਜ ਯਾਦ ਹੀ ਨਹੀਂ ਆ ਰਿਹਾ ਵੀ ਉਹ ਵੀ ਕਾਲਾ ਪੀਲੀਆ, ਉਹੀ ਸਭ ਕੁਝ ਹੈ, ਓਏ ਉਹੀ ਜਵਾਕ ਅਪਾਹਜ ਨੇ, ਅੱਜ ਯਾਦ ਹੀ ਨਹੀਂ ਆ ਰਿਹਾ। ਜੇ Badal ਕੇ ਦੋਸ਼ੀ ਨੇ ਤਾਂ ਉਦੂੰ ਵੱਡਾ ਦੋਸ਼ੀ ਭਗਵੰਤ ਸਿੰਘ ਤੂੰ ਵੀ ਐ, ਇਹ ਗੱਲ ਯਾਦ ਰੱਖੀ, ਉਦੂੰ ਦੋਸ਼ੀ ਵੱਡਾ ਤੂੰ ਵੀ ਐ। ਅਸੀਂ ਦਿਲ ਤੇ ਸਹਾਰਿਆ ਓਏ ਪਰਸੋਂ ਚੌਥੇ ਕੀ ਹੋਇਆ ਸਾਡੇ ਨਾਲ, ਓਏ ਪ੍ਰਵਾਸੀ ਆ ਕੇ ਲਲਕਾਰਨ ਪੰਜਾਬ ਦੇ ਵਿੱਚ, ਓਏ ਉਹਨਾਂ ਦੀਆਂ ਸਟੇਜਾਂ ਲਾ ਕੇ ਦਿਓ, ਪੰਜਾਬੀਆਂ ਨੂੰ ਡੰਡੇ ਮਾਰੋ, ਕੁੱਟੋ, ਲੁਧਿਆਣੇ ਨਾ ਪਹੁੰਚਣ ਦਿਓ, ਤੇ ਉਹਨਾਂ ਨੂੰ ਐਨ ਪੂਰੀ ਤਰੀਕੇ ਨਾਲ ਲੈ ਕੇ ਜਾਓ ਵੀ ਇੱਥੇ ਲਾਓ ਧਰਨਾ, ਅਸੀਂ ਲੰਗਰ ਦਾ ਪ੍ਰਬੰਧ ਵੀ ਕਰਾਂਗੇ ਤੇ ਤੁਸੀਂ ਲਲਕਾਰੋ ਪੰਜਾਬੀਆਂ ਨੂੰ ਇੱਥੋਂ। ਆਹ ਤਾਂ ਤੁਹਾਡੀ ਔਕਾਤ ਹੈ। ਕਿਸੇ ਨੂੰ ਤੁਸੀਂ ਕੀ ਕਹੋਗੇ, ਕਿਸੇ ਕਨੀ ਕੀ ਉਂਗਲ ਚੱਕੋਗੇ? ਕੀ ਤੁਸੀਂ Congress ਤੇ ਉਂਗਲ ਚੱਕੋਗੇ, ਕੀ ਅਕਾਲੀਆਂ ਤੇ ਚੱਕੋਗੇ? ਤੁਸੀਂ ਤਾਂ ਆਪ ਉਹਨਾਂ ਤੋਂ ਗਏ ਗੁਜਰੇ, ਉਹਨਾਂ ਦੇ ਉਹਨਾਂ ਤੋਂ ਦਸ ਗੁਣਾ ਉੱਤੋਂ ਦੀ ਹੋ, ਦਸ ਗੁਣਾ।